ਦਿਖਾਈ ਰਾਸ਼ਨ ਪਾਣੀ ਲਿਫਾਫਿਆਂ 'ਚ।
ਬਾਬੇ, ਰਾਸ਼ਨ ਪਾਣੀ ਅਸੀਂ ਲੈ ਲਿਆ, ਟੂ ਬੋਟਲਸ ਵੀ ਆ ਸਾਡੇ ਕੋਲ ਪਾਣੀ ਦੀਆਂ।
ਬਸ ਪਾਣੀ 'ਚ ਭਿਓ ਕੇ ਖਾ ਲੈਣੇ ਬਾਈ ਬਿਸਕੁਟ। ਸਤਿ ਸ੍ਰੀ ਅਕਾਲ ਜੀ। ਅਸੀਂ ਇਸ ਵਕਤ ਲੁਧਿਆਣੇ ਦੀ ਸੜਕ ਤੇ ਤੁਰੇ ਜਾ ਰਹੇ ਹਾਂ। ਸਾਡੀ ਯਾਤਰਾ ਹੈ ਹਜੂਰ ਸਾਹਿਬ ਦੀ ਤੇ ਲੁਧਿਆਣੇ ਤੋਂ ਅਸੀਂ ਚੜ੍ਹਨਾ ਰੇਲ ਗੱਡੀ। ਮੇਰੇ ਨਾਲ ਆ ਹਰਮਨ ਬਾਈ ਤੇ ਮੇਰਾ ਨਾਮ ਹੈਗਾ ਜਸਵਿੰਦਰ ਸਿੰਘ। ਰਾਮਗੜ੍ਹ ਤੋਂ ਅਸੀਂ ਤੁਰੇ ਹਾਂ। ਆਹ ਮੁੰਡਾ ਤੁਰਿਆ।
ਤੁਰੇ ਨੀ ਬਾਬੇ, ਮੋਟਰਸਾਈਕਲ ਤੇ ਆਏ ਆਪਾਂ। ਤੇ ਉਹ ਤੋਂ ਬਾਅਦ ਖਮਾਣੋ ਤੋਂ ਲਈ ਅਸੀਂ ਬੱਸ, ਤੇ ਬੱਸ ਦੇ ਵਿੱਚ ਹੋ ਗਈ ਕਲੋਲ।
ਹਾਂ,
ਕਲੋਲ ਤਾਂ ਹੋ ਗਈ ਜਦ ਅਸੀਂ ਰੱਖੇ, ਸਾਡੀਆਂ ਚੱਪਲਾਂ ਰਹਿ ਗਈਆਂ ਵਿੱਚੇ।
ਕਲੋਲ ਬਹੁਤ ਬੜੀ ਹੋ ਗਈ, ਚੱਪਲਾਂ ਰਹਿ ਗਈਆਂ ਇਹਦੀ ਮੁੰਡੇ ਦੀਆਂ।
ਯਾਦ ਤਾਂ ਹੈਗਾ ਸੀ ਪਰ ਜਦ ਲੁਧਿਆਣੇ ਸਮਰਾਲਾ ਚੌਂਕ ਉਤਰੇ ਤਾਂ ਬਾਬੇ ਰਾਸ਼ਨ ਪਾਣੀ ਅਸੀਂ ਲੈ ਲਿਆ, ਟੂ ਬੋਟਲਸ ਦੀਆਂ ਸਾਡੇ ਕੋਲ ਪਾਣੀ ਦੀਆਂ।
ਤੇ ਸਾਡਾ ਮਾੜਾ ਜਿਹਾ ਰਾਸ਼ਨ ਪਾਣੀ ਦਿਖਾਈ, ਰਾਸ਼ਨ ਪਾਣੀ ਲਿਫਾਫਿਆਂ 'ਚ।
ਮੈਂ ਫਿਰ ਪਿੰਡੋਂ ਹੀ ਚੱਕ ਲਈਆਂ, ਕਿਉਂਕਿ ਰੇਲ ਗੱਡੀ ਦਾ ਤੁਹਾਨੂੰ ਪਤਾ ਪਾਣੀ ਯਾਰ ਕਿਹੋ ਜਿਹਾ ਹੀ ਹੁੰਦਾ ਹਨਾ, ਤੇ ਸਟੇਸ਼ਨਾਂ ਦਾ ਵੀ ਤੁਹਾਨੂੰ ਪਤਾ ਹੀ ਆ, ਖਾਰਾ ਜਿਹਾ ਉਧਰ, ਨਾਲੇ ਇਲਾਕਾ ਵੀ ਇਹੋ ਜਿਹਾ ਹੀ ਆ ਥੋੜਾ ਜਿਹਾ, ਤਾਂ ਕਰਕੇ ਅਸੀਂ ਦੋ ਬੋਤਲਾਂ ਨਾਲ ਹੀ ਕੰਮ ਸਾਰ ਲੈਣਾ।
ਸਰਾ ਹੁੰਦਾ ਪਾਣੀ ਉਹ। ਹਾਂ ਬਿਲਕੁਲ।
ਤੇ ਹੁਣ ਸਾਡੇ ਕੋਲ ਤਕਰੀਬਨ ਸਵਾ ਕੁ ਘੰਟਾ ਪਿਆ, ਸਾਡੀ ਰੇਲ ਗੱਡੀ ਹੈਗੀ 7:30 ਵਜੇ, ਹਨਾ ਬਾਬੇ?
ਤੇ ਟਾਈਮ ਹੋਇਆ ਇਸ ਵਕਤ 11:15।
ਟਾਈਮ ਹੋਇਆ 6:15, ਲਗਭਗ 6:20 ਕੁ ਹੋਇਆ, ਤੇ 11:15 ਹੀ ਕਹੀ ਜਾਂਦਾ ਪੱਟੂ।
ਮੇਰੀ ਘੜੀ ਕਹਾਂ ਹੈ?
ਤੇ ਸਾਡੀ ਸੀਟ ਹੋ ਗਈ ਕਨਫਰਮ ਐਨ ਪੂਰੀ,
ਲਗਭਗ ਸਾਡੇ ਕੋਲ ਸਵਾ ਘੰਟਾ ਪਿਆ ਏ ਤੇ ਅਸੀਂ ਤੁਰ ਕੇ ਹੀ ਹੋ ਲੈਣਾ।
ਤੇ ਫਿਰ ਅਸੀਂ ਤੁਰ ਕੇ ਹੋ ਗਏ। 3 ਕਿਲੋਮੀਟਰ ਆ।
ਸਾਨੂੰ ਕਈ ਬੰਦਿਆਂ ਨੇ ਪੁੱਛਿਆ, ਕਹਿੰਦੇ ਵੀ ਚਲੋ ਸਾਡੇ ਨਾਲ ਬਹਿ ਕੇ ਚਲੋ।
ਮੈਂ ਕਿਹਾ ਨਹੀਂ, ਮੈਂ ਕਿਹਾ ਟਾਈਮ ਹੈਗਾ ਹੁਣ ਪੂਰਾ।
ਨਹੀਂ ਨਹੀਂ, ਅਸੀਂ ਤਾਂ ਤੁਰ ਕੇ ਜਾਵਾਂਗੇ। ਸਟੇਸ਼ਨ ਤੇ ਪਹੁੰਚ ਗਏ ਆ 1 ਘੰਟਾ ਪਹਿਲਾਂ। ਰੇਲ ਗੱਡੀਆਂ ਦੜਾ ਦੜਾ ਆ ਰਹੀਆਂ ਨੇ।
ਉਹ ਬਾਬੇ 2 ਨੰਬਰ ਪਲੇਟਫਾਰਮ ਤੇ ਆ, ਆਪਣੀਆਂ ਆਉਣੀਆਂ ਇੱਕ ਵਾਲੇ,
ਜੇ ਸਾਡੀਆਂ ਗੱਲਾਂ ਸਮਝ ਨਾ ਆਈਆਂ ਵਾ ਤੁਸੀਂ ਵੀਡੀਓ ਦਾ ਐਕਸਪ੍ਰੈਸ਼ਨ ਦੇਖ ਕੇ ਸਮਝ ਲਿਓ ਵੀ ਕੀ ਕਹਿ ਰਹੇ ਆ ਇਹ।
ਸਮਝ ਲਿਓ।
So many people wait for train and two people ਤੁਹਾਨੂੰ ਹੋਰ ਦਿਖਾਉਂਦੇ ਆ। Two people sit down, ਥੱਲੇ ਭੁੰਜੇ ਬੈਠ, ਇਹ ਵੀ ਵੇਟ ਫॉर ਟ੍ਰੇਨ।
sit down.
ਗੱਡੀ ਦਾ ਅੰਦਰਲਾ ਵਿਊ ਹੈ ਜੀ, ਇਹ ਤੋਂ ਬਾਅਦ ਆ ਬਾਹਰਲਾ ਵਿਊ ਆ ਤੇ ਆਹ ਬੰਦੇ ਨੂੰ ਤੁਸੀਂ ਜਾਣਦੇ ਹੋ। ਇਹ ਤੋਂ ਬਾਅਦ ਅਸੀਂ ਖਾਵਾਂਗੇ ਰੋਟੀਆਂ।
ਹਾਂ,
ਰੇਲ ਗੱਡੀ 'ਚ ਨੀਲੇ ਬੱਲਮ ਲਾਏ ਹੋਏ ਨੇ ਤੇ ਏਸੀ ਠੰਡੀ ਠੰਡੀ ਹਵਾ ਛੱਡ ਰਿਹਾ। ਹਰਮਨ ਭਾਈ ਆ ਬੈਠਾ, ਅੰਦਰਲਾ ਵਿਊ ਚੈੱਕ ਕਰ ਲਿਆ ਤੁਸੀਂ ਨੇ। ਸੁੱਖੂ ਭਾਈ ਤੁਹਾਡਾ ਆ ਬੈਠਾ ਤੇ ਬਾਹਰਲਾ ਵਿਊ ਆ। ਹੁਣ ਅਸੀਂ ਇਸ ਟਾਈਮ ਮੰਡੀ ਗੋਬਿੰਦਗੜ੍ਹ ਪਹੁੰਚ ਚੁੱਕੇ ਆ ਤੇ ਹਜੂਰ ਸਾਹਿਬ ਨੂੰ ਜਾ ਰਹੇ ਆ ਤੇ
ਟ੍ਰੇਨ ਹੋ ਗਈ ਜੀ ਲੇਟ 10 ਮਿੰਟ।
ਲਗਭਗ ਅਸੀਂ 30 ਘੰਟੇ ਹੁਣ ਇੱਥੇ ਬੈਠਣਾ, ਅਸੀਂ ਇੱਥੇ ਹੀ 30 ਘੰਟੇ ਕੱਢਣੇ ਆ। ਰੋਟੀ ਪਾਣੀ ਸਾਡਾ ਝੋਲਿਆਂ 'ਚ ਆ, ਸਾਡਾ ਝੋਲਾ ਪਿਆ, ਇੱਕ ਝੋਲਾ ਅਸੀਂ ਉਹ ਟੰਗਿਆ ਪਿਆ। ਚੰਗਾ।
ਆਹ ਦੇਖੋ, ਤੈਨੂੰ ਮੈਂ ਦਿਖਾਵਾਂ ਕਿਹੜਾ ਲੈਣਾ, ਦੱਸ ਬਾਬੇ।
चलो फिर कै
ਆਹ ਠੀਕ ਆ
ਹਾਂ, ਆਹ ਠੀਕ ਆ।
दिना कल जाओ फिर।
ਬਾਬੇ। ਕਿਤਨਾ ਪੈਸਾ ਹੁਆ?
हाँ यस ये सामान करे वीर ने फिर कहा होता यार, फिर तो लगती है फिर वहाँ फोर्टी कब होगी, फोर्टी कब होगी?
100 ਰੁਪਏ ਚੜਾਵਾਂ ਮੈਂ ਸੁੱਕਾ। ਉਹ ਆ ਤਾਂ ਦੂਏ ਆ ਗੱਲੇ ਚ ਪਾਉਣੇ ਵਾਲੇ।
ਕਿੰਨੇ ਹੋ ਗਏ?
ਚਾਹ ਕਿੰਨਾ ਲੋ?
ਨਾ ਨਾ, ਚਾਹ ਨਹੀਂ ਪੀਣੀ ਹੈਗੀ ਅਸੀਂ।
ਤਈ ਮਾਮ 40।
ਚਾਹ ਤੋਂ ਬਾਬੇ ਨਫ਼ਰਤ ਆ ਸਾਨੂੰ।
40 ਤੋਂ ਹੋ ਗਈ ਵੀ।
ਬਸ ਪਾਣੀ ਚ ਭਿਓ ਕੇ ਖਾ ਲੈਣੀ ਬਾਈ ਬਿਸਕੁਟ। ਬੋਲ ਹਰਮਨ। ਭਾਂਡਾ ਠੀਕਰ ਆਪਣਾ ਚੱਕ ਲਿਆ ਹੈ ਤੇ ਹਜੂਰ ਸਾਹਿਬ ਅਸੀਂ ਪਹੁੰਚ ਗਏ ਆ।
ਸੰਗਤ ਬਹੁਤ ਆ ਨਾ।
ਸੰਗਤ ਵਾਧੂ ਆ।
ਵਿਸਾਖੀ ਦੇ ਉਹਦੇ ਕਰਕੇ।
ਸੰਗਤ ਹੀ ਬਹੁਤ ਆ। ਤੇ
ਹੁਣ ਕਾਫੀ ਟਾਈਮ ਬਾਅਦ ਆਏ ਆ ਨਾਲੇ।
ਮੈਂ ਤਾਂ ਜੀ ਪਹਿਲੀ ਵਾਰ ਆਇਆ।
ਉਹ ਆਇਆ ਪਹਿਲੀ ਵਾਰ, ਜਾਣੀ ਕਿ ਮੈਂ ਤਕਰੀਬਨ ਚੌਥੀ ਜਾਂ ਪੰਜਵੀਂ ਵਾਰ ਆਇਆ ਹੋਣਾ।
ਸੰਗਤ ਵੀ ਵਾਧੂ ਆ ਤੇ
ਜਾਣੀ ਕਿ ਬੜੇ ਹੋ ਕੇ ਤਾਂ ਹੁਣੇ ਆਏ ਆ, ਪਹਿਲਾਂ ਜਾਣੀ ਕਿ ਇੰਨੀ ਪਹੁੰਚੀ ਨਹੀਂ।
ਗਰਮੀ ਵੀ ਵਾਧੂ ਆ।
ਇੱਕ ਵਾਰ ਹੋਲੇ ਮਹੱਲੇ ਤੇ ਆਏ ਤੇ ਉਸ ਤੋਂ ਬਾਅਦ ਨਹੀਂ ਆਏ। ਪਰਮਾਤਮਾ ਵੱਲੋਂ ਪਰ ਐਤਕੀ
ਸਟੇਸ਼ਨ ਮਗਰ ਰਹਿ ਗਿਆ ਜੀ ਤੇ 1 ਕਿਲੋਮੀਟਰ ਅੱਗੇ ਜਾਣਾ ਹੁਣ ਅਸੀਂ ਗੁਰੂ ਘਰ, ਤੇ ਅਸੀਂ ਪੈਦਲੇ ਹੋ ਜਾਣਾ ਹੁਣ। ਹੁਣ ਆਹ ਰਸਤਾ
ਪੈਦਲ ਦਾ ਰੀਜਨ ਤਾਂ ਕਰਕੇ ਆ, ਨਹੀਂ ਅੱਛਾ ਚੜ੍ਹ ਤਾਂ ਗੁਰਦੁਆਰੇ ਵਾਲੀ ਬੱਸ 'ਚ ਵੀ ਜਾਣਾ ਤਾਂ, ਕਿਉਂਕਿ ਆਏ ਹੁਣ ਟ੍ਰੇਨ 'ਚ ਥੱਕੇ ਪਏ ਆ ਥੋੜੇ ਜਿਹੇ, ਨਾਲੇ ਤਾਂ ਰਿਲੈਕਸੇਸ਼ਨ ਜੀ, ਲੱਤਾਂ ਖੁੱਲ ਜਾਣਗੀਆਂ, ਨਾਲੇ ਥੋੜੀ ਜਿਹੀ ਰਿਲੈਕਸੇਸ਼ਨ ਜੀ ਹੋ ਜਾਊਗੀ।
ਹਾਂ, ਨਾਲ ਲੱਤਾਂ ਖੁੱਲ ਜਾਣਗੀਆਂ ਬਾਬੇ, ਲੱਤਾਂ ਖੋਲ ਕੇ ਦੂਏ ਲੋਟ ਬੈਗ ਜਾਣਾ ਵਾਲੀ ਕਿਤੇ।
ਤੇ ਉਹ ਤੋਂ ਬਾਅਦ ਜਾ ਕੇ ਫਿਰ ਬਾਬਾ ਜੀ ਨੂੰ ਦੁਸ਼ਹਿਰਾ ਸਾਹਿਬ ਦੇਣਾ, ਜਿਹੜੀ ਆਪ ਨੂੰ ਸੰਗਤ ਨੇ ਲੁਧਿਆਣੇ ਤੋਂ ਦਿੱਤਾ ਤਾਂ, ਤੇ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਆਪਾਂ ਕਮਰਾ ਵੀ ਲੈ ਲੈਣਾ।
ਹਾਂ, ਲੁਧਿਆਣੇ ਤੋਂ ਦਿੱਤਾ ਸੀਗਾ।
ਤੇ ਕਮਰਾ ਲੈਣ ਤੋਂ ਬਾਅਦ ਰਿਲੈਕਸੇਸ਼ਨ ਕਰਕੇ ਮੱਥਾ ਜਾਣੀ ਕਿ ਅੱਜ ਨਹੀਂ ਟੇਕਣਾ ਹਨਾ,
ਮੱਥਾ ਆਪਾਂ ਟੇਕਾਂਗੇ ਤੜਕੇ
ਹਾਂ ਮੱਥਾ ਟੇਕਾਂਗੇ ਸੰਗਤ ਜੀ ਤੜਕੇ ਨੂੰ 12-1 ਵਜੇ ਰੈਡੀ ਹੋ ਗਏ ਜਾਣੀ ਕਿ ਜੀ।
12 1 ਵਜੇ, 1 ਉੱਠ ਵਜੇ। ਵਾਲਾ ਪਲਾਨ ਸਾਡਾ ਕੈਂਸਲ ਹੋ ਗਿਆ, ਤਾਪਮਾਨ 40 ਤੋਂ ਉੱਪਰ ਆ ਤੇ ਹੁਣ ਅਸੀਂ ਆਟੋ ਕਰ ਲਿਆ, ਪ੍ਰਾਈਵੇਟ ਜੈਟ, ਜਿੱਦਾਂ ਤੁਹਾਨੂੰ ਪਤਾ ਹੀ ਆ। ਤੇ ਹੁਣ ਅਸੀਂ ਗੁਰੂ ਘਰ ਜਾ ਰਹੇ ਹਾਂ। ਬਾਕੀ ਆਪਾਂ ਤੁਹਾਨੂੰ ਗੱਲਾਂ ਸਾਰੀਆਂ ਮੌਕੇ ਤੇ ਦੱਸਾਂਗੇ।
ਹੁਣ ਟੈਂਪਰੇਚਰ
ਸਮਾਂ 4 ਵੱਜ ਗਏ ਨੇ। ਆਹ ਦਿਖਾ ਦਈਏ ਮਾੜਾ ਜਿਹਾ ਚੌਂਕ।
ਚੌਂਕ ਦਿਖਾ ਦੇ ਬਾਬੂ। ਤੇ ਰਸ਼ ਤਾਂ ਹੈਗਾ ਥੋੜਾ ਕੁ ਜ਼ਿਆਦਾ, ਕਿਉਂਕਿ ਜਿਹੜੀ ਟ੍ਰੇਨ ਆ ਉਹਦੇ ਵਿੱਚ ਲਗਭਗ ਸਾਰੀ ਸੰਗਤ ਹੀ ਹਜੂਰ ਸਾਹਿਬ ਵਾਲੀ ਸੀ,
ਬਿਲਕੁਲ।
ਤਾਂ ਕਰਕੇ ਥੋੜਾ ਜਿਹਾ ਰਸ਼ ਲੱਗਦਾ। ਯਾਨੀ ਕਿ ਨਹੀਂ ਤਾਂ 40-41 ਦੇ ਟੈਂਪਰੇਚਰ 'ਚ ਮੇਰੇ ਹਿਸਾਬ ਦੇ ਨਾਲ ਤਾਂ ਇੱਥੇ ਕੋਈ ਲੋਕ 6 ਵਜੇ ਤੋਂ ਪਹਿਲਾਂ ਨਹੀਂ ਨਿਕਲਦੇ ਹੋਣੇ ਘਰੇ।
ਹੋ ਸਕਦਾ ਗਰਮੀ ਜ਼ਿਆਦਾ ਹੈ।
ਹਾਂ, ਗਰਮੀ ਜ਼ਿਆਦਾ।
ਪੰਜਾਬ ਨਾਲੋਂ ਤਾਪਮਾਨ ਇੱਥੇ 5 ਡਿਗਰੀ ਵੱਧ ਆ ਜੀ। ਹਰਮਨ ਬਾਈ 14 ਮੰਜ਼ਿਲਾ, 14 ਮੰਜ਼ਿਲਾ ਚੜਾ ਰਿਹਾ।
ਹਾਂਜੀ, 14ਵੀਂ ਮੰਜ਼ਿਲ ਤੇ ਮਿਲਿਆ ਕਮਰਾ, ਉਹ ਵੀ ਐਡਜਸਟਮੈਂਟ ਹੈ ਕਿਸੇ ਨਾਲ। ਗੱਲਬਾਤ ਤਾਂ ਸਾਡੀ ਪਰ ਹੋ ਗਈ ਸੀਗੀ, ਉਹ ਬੰਦਾ ਵੀ ਖੜਾ ਤਾ ਕਾਊਂਟਰ ਤੇ,
ਕਹਿੰਦਾ ਪੌੜੀਆਂ ਨੂੰ ਜਾਣਾ, ਲਿਫਟ ਨਹੀਂ ਵਰਤਣੀ ਹੈਗੀ।
ਉਹ ਨਹੀਂ ਲਿਫਟ ਤਾਂ ਕਰਕੇ ਨਹੀਂ ਵਰਤੀ ਬਾਈ, ਸੰਗਤ ਹੋ ਗਈ ਸੀ ਜ਼ਿਆਦਾ ਉਹ 'ਚ। ਤੇ ਗੱਲ ਕਰੀਏ ਤਾਂ ਫਿਰ ਲਿਫਟ ਨੇ ਭਾਰ ਨਹੀਂ ਚੱਕਣਾ ਦਾ ਬਾਬੇ। ਕਾਫੀ ਟਾਈਮ ਬਾਅਦ 14 ਮੰਜ਼ਿਲੇ ਸਥਾਨ ਤੇ ਆਏ ਆ।
ਹੁਣ ਅਸੀਂ ਪਹੁੰਚ ਗਏ 13ਵੀਂ ਦੇ। ਇਹ ਤੋਂ ਬਾਅਦ ਇੱਕ ਮੰਜ਼ਿਲ ਹੋਰ ਆ ਉੱਪਰ।
ਚਲੋ ਫਿਰ ਵੀ ਵਾਹਿਗੁਰੂ ਜੀ।
ਸਾਡੇ ਕਮਰਾ ਨੰਬਰ ਹੈਗਾ 1415 ਤੇ ਆ ਸਾਡਾ ਹਰਮਨ ਬਾਈ ਤੇ ਮੈਂ ਪੱਗ ਬੰਨ੍ਹ ਕੇ ਆਪਣਾ ਪਰਨਾ ਬੰਨ੍ਹ ਕੇ ਤਿਆਰ ਹੋ ਗਿਆ, ਝੱਗੀ ਪਾ ਲਈ ਨਵੀਂ। ਤੇ ਆਹ ਸਾਡਾ ਕਮਰਾ ਹੈ, ਟੈਂਟਣ ਹੈ ਕਮਰਾ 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 ਕਮਰਾ। ਆਹ ਏਸੀ ਲੱਗਿਆ ਹੋਇਆ ਤੇ ਆਹ ਗਾਹਾਂ ਹੁਣ ਸਾਨੂੰ ਸ਼ਹਿਰ ਦਿਖ ਰਿਹਾ।
ਸੰਗਤਾਂ ਹਾਜ਼ਰੀਆਂ ਭਰ ਰਹੇ ਹੋ, ਵਡਭਾਗੇ ਹੋ ਆਪ ਜਿਨ੍ਹਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਜੀਆਂ ਦੀ ਪਾਵਨ ਸਤ ਸੰਗਤ ਕਰਨ ਦਾ ਸੁਭਾਗ।